ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ। ਮੈਨੂੰ ਪਿੰਡ ਵਾਲਿਆਂ ਨੇ ਆਪਣੇ ਪਿੰਡ ਦੀ ਇੱਕ ਸੇਵਾ ਕਰਨ ਦਾ ਮੌਕਾ ਦਿੱਤਾ ਜੀ। ਮੈਂ ਇਹ ਪਿੰਡ ਆਪਣੇ ਦਾ ਬਿਲਕੁਲ ਬਹੁਤ ਧੰਨਵਾਦੀ ਹਾਂ। ਮੇਰਾ ਨਾਮ ਕੇਸ਼ਵ ਸ਼ਰਮਾ, ਪਿੰਡ ਘੁੱਲੇ ਤੋਂ ਸਰਪੰਚ ਹੈ ਜੀ ਮੈਂ
ਸੋ ਪਿਛਲੀ ਪੰਚਾਇਤ ਵੱਲੋਂ ਸਰ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਹੈ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣੇ ਆ?
ਸਰ, ਪਿਛਲੀ ਪੰਚਾਇਤ 'ਚ ਜੇਕਰ ਚੰਗੇ ਕੰਮ ਇਦਾਂ ਹੋਏ ਹੋਣ ਜਾਂ ਕਿੱਦਾਂ ਵਾ, ਤੇ ਅੱਗੇ ਆਉਣ ਵਾਲੇ ਅਗਲੇ ਸਰਪੰਚ ਨੂੰ ਜਾਂ ਕਿੱਦਾਂ ਵਾ ਜ਼ਿਆਦਾ ਮਿਹਨਤ ਕਰਨ ਦਾ ਮੌਕਾ ਨਹੀਂ ਮਿਲਦਾ। ਪਿੰਡ ਦੇ ਕੰਮ ਵਧੀਆ ਹੋਏ ਹੋਣ ਤੇ ਜਾਂ ਹੁਣ ਅੱਗੇ ਵਧੀਆ ਕੰਮ ਕਰਕੇ ਤੇ ਲੋਕਾਂ ਨੂੰ ਹੁਣ ਜੋ ਵੀ ਜਿਮ ਦਾ, ਓਪਨ ਜਿਮ, ਪਾਰਕਾਂ ਦਾ, ਇਹ ਚੀਜ਼ਾਂ ਦਾ ਹੀ ਕੰਮ ਕਰਕੇ ਪਿੰਡ ਨੂੰ ਲੋਕਾਂ ਨੂੰ ਦੇਵਾਂਗੇ।
ਹਾਂ, ਜਿਵੇਂ ਤੁਸੀਂ ਉਹ ਵੇਖਿਆ ਹੈਗਾ ਵੀ ਅ, ਪਿੰਡਾਂ ਵਿੱਚ ਜਾਈਦਾ, ਉੱਥੇ ਸੋਹਣੀ ਪਾਰਕਿੰਗ ਹੁੰਦੀ ਆ, ਠੀਕ ਆ, ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਹੁੰਦੇ ਨੇ, ਸੋ ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ ਨੇ, ਸੋਹਣੀ ਦਿੱਖ ਹੁੰਦੀ ਆ। ਸੋ ਕੀ ਇਹੋ ਜਿਹੀ ਸੁਵਿਧਾ ਤੁਹਾਡੇ ਪਿੰਡ 'ਚ ਹੈਗੀ ਆ?
ਸਾਡੇ ਪਿੰਡ ਪਿੰਡ ਦੇ ਵਿੱਚ ਵੇਖੋ ਜੀ, ਅਜੇ ਤੱਕ ਤਾਂ ਇਦਾਂ ਦੀ ਕੋਈ ਸੁਵਿਧਾ, ਅਜੇ ਕੋਈ ਪਾਰਕ ਜਾਂ ਓਪਨ ਜਿਮ ਜਾਂ ਗਰਾਊਂਡ ਐਵੇਂ ਦਾ ਕੋਈ ਅਜੇ ਤੱਕ ਕੰਮ ਨਹੀਂ ਹੋਇਆ ਪਿੰਡ 'ਚ। ਉਹ- ਉਹ ਹੁਣ ਅੱਗੇ ਅਸੀਂ ਇਹ ਚੀਜ਼ ਦਾ ਪਾਰਕ ਦਾ ਤੇ ਓਪਨ ਜਿਮ ਲਈ ਜਗ੍ਹਾ ਵੀ ਵੇਖੀ ਆ, ਉੱਥੇ ਹੁਣ ਉਹਨੂੰ ਲਵਾਵਾਂਗੇ। 5 ਸਾਲ ਤੋਂ ਪਹਿਲਾਂ ਜਿਮ ਦਾ ਸਮਾਨ ਪਿਆ ਹੋਇਆ, ਪਰ ਉਹ ਪਹਿਲੇ ਚਲੋ ਅਸੀਂ ਕੀ ਕਹਿਣਾ ਹੁਣ ਵੀ ਉਸ ਜ- ਅਜੇ ਤੱਕ ਸਮਾਨ ਜਿਹੜਾ ਉਹ ਜਿੱਥੇ ਲੱਗਣਾ ਚਾਹੀਦਾ ਸੀ ਉੱਥੇ ਲੱਗਾ ਨਹੀਂ ਅਜੇ ਤੱਕ।
ਸਰ, ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਸਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਤੁਸੀਂ ਵੀ ਇੱਕ ਯੂਥ ਵਰਗ ਨੂੰ ਬਿਲੋਂਗ ਕਰਦੇ ਹੋ, ਸਰਪੰਚ ਬਣੇ ਹੋ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਮੇਰਾ ਜੀ ਵੇਖੋ, ਨੌਜਵਾਨਾਂ ਨੂੰ ਮੈਂ ਸਭ ਤੋਂ ਪਹਿਲਾਂ ਤਾਂ ਇਹ ਪ੍ਰੇਰਿਤ ਕਰਦਾ ਵੀ ਨਸ਼ਿਆਂ ਤੋਂ ਦੂਰ ਰਹਿ ਕੇ ਆਪਣੇ ਸਿਹਤ ਦਾ ਖਿਆਲ ਰੱਖਣ, ਅੱਛੀ ਸਟੱਡੀ ਕਰਨ, ਗਰਾਊਂਡ 'ਚ ਜਾਓ, ਜਿਮ ਜਾਓ, ਜੁਆਇਨ ਕਰੋ ਤੇ ਵਧੀਆ ਪੜ੍ਹ ਲਿਖ ਕੇ ਅੱਗੇ ਵਧੋ।
ਸਰ, ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ ਪਿੰਡ ਦੀ ਐਜੂਕੇਸ਼ਨ? ਕੀ ਤੁਹਾਨੂੰ ਲੱਗਦਾ ਤੁਹਾਡੇ ਸਕੂਲ ਦੇ ਵਿੱਚ ਕੋਈ ਸਟਾਫ ਦੀ ਕਮੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਸਾਡੇ ਸਕੂਲ 'ਚ ਮਿਡਲ ਸਕੂਲ ਆ ਜੀ, ਪ੍ਰਾਇਮਰੀ ਆ ਤੇ ਉਦੋਂ ਆਂਗਣਵਾੜੀ ਵੀ ਹੈਗਾ, ਤੇ ਬੱਚੇ ਆਪਣੇ ਹਿਸਾਬ ਨਾਲ ਜਿੱਦਾਂ ਜਿਹੜੇ 8ਵੀਂ 8ਵੀਂ ਤੱਕ ਹੈ ਸਕੂਲ ਹੁਣ ਮਿਡਲ, ਤੇ ਉਸ ਹਿਸਾਬ ਨਾਲ ਬੱਚੇ ਵੀ ਬਹੁਤ ਵਧੀਆ ਤੇ ਸਟਾਫ ਵੀ ਬਹੁਤ ਵਧੀਆ ਸਕੂਲ ਦਾ, ਤੇ ਬਹੁਤ ਵਧੀਆ ਹੀ ਬੱਚੇ ਪੜ੍ਹ ਰਹੇ।
ਜੀ ਸਰ, ਰਾਸ਼ਨ ਕਾਰਡ ਦੀ ਸਮੱਸਿਆ ਵੀ ਪਿੰਡਾਂ 'ਚ ਕਿਤੇ ਨਾ ਕਿਤੇ ਹੁੰਦੀ ਆ ਕਿ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਰਾਸ਼ਨ ਕਾਰਡ ਬਣੇ ਹੁੰਦੇ। ਕੀ ਤੁਹਾਡੇ ਪਿੰਡ 'ਚ ਵੀ ਲੱਗਦਾ ਕੋਈ ਇਹੋ ਜਿਹੀ ਸਮੱਸਿਆ ਆ ਜਿਹੜੇ ਗਰੀਬ ਲੋਕਾਂ ਤੱਕ ਰਾਸ਼ਨ ਨਹੀਂ ਪਹੁੰਚਦਾ?
ਬਿਲਕੁਲ ਜੀ, ਇਹ ਤਾਂ ਬਹੁਤ ਹੀ ਵੱਡੀ ਸਮੱਸਿਆ ਵਾ ਜਿਹੜਾ ਤੁਸੀਂ ਜੀ ਇਹ ਕੁਐਸਚਨ ਪੁੱਛਿਆ। ਇਹ ਰਾਸ਼ਨ ਕਾਰਡ ਦੀ ਤੇ ਜਿਹੜੇ ਵਿਚਾਰੇ ਆ ਹੁਣ ਵੀ ਕਈ ਆਉਂਦੇ ਆ ਜੀ, ਸਰਪੰਚ ਸਾਹਿਬ ਆਟੇ ਦਾ ਸਾਡਾ ਕਰਾ ਦਿਓ, 35 ਰੁਪਏ 40 ਰੁਪਏ ਕਿਲੋ। ਗਰੀਬ ਬੰਦਾ ਇੱਕ ਦਿਹਾੜੀ 500 ਰੁਪਏ ਲਾ ਕੇ ਤੇ ਜਿਹਦੇ ਚੋਂ 5-4 ਕਿਲੋ ਆਟਾ ਲੈ ਕੇ ਤੇ ਆਪਣਾ ਘਰ ਚਲਾ ਲਿਆ ਜੀ, ਗੁਜ਼ਾਰਾ ਕਰ ਲਿਆ। ਉਹ ਬਹੁਤ ਸਮੱਸਿਆ ਸਾਡੇ ਪਿੰਡ 'ਚ।
ਕੀ ਅਗਰ ਸਾਈਡ ਨਹੀਂ ਖੁੱਲੀ ਉਹਦੇ ਕਰਕੇ ਸਮੱਸਿਆ ਜਿਹੜੇ ਨਵੇਂ ਬਣਦੀ, ਕੀ ਚੱਕਰ ਜੀ
ਇਹ ਹੁਣ ਚਲੋ ਆਪਾਂ ਕੀ ਇਹ ਉਹ ਦੀਪੂ ਰਾਸ਼ਨ ਕਾਰਡ ਦਾ ਪਹਿਲੇ ਸਰਪੰਚ ਕੋਈ ਇਹ ਕੰਮ ਹੀ ਜੀ।
ਜੀ।
ਉਹ ਉਹਦੇ ਹੱਥ 'ਚ ਹੀ ਕਿਸੇ ਦੇ ਕਾਰਡ ਬਣਾਉਣੇ ਕਿ ਨਹੀਂ, ਬਣੇ ਹੋਏ ਕਾਰਡ ਵੀ ਲੋਕਾਂ ਦੇ ਕੱਟੇ ਗਏ ਪਿਛਲੇ 5 ਸਾਲ 'ਚ।
ਜੀ।
ਉਹ ਵਿਚਾਰੇ 11 11 ਜੀ ਨੇ ਘਰ ਦੇ ਜਿਹੜੇ ਤਰਲੇ ਮਾਰਦੇ ਵੀ ਰਾਸ਼ਨ ਸਾਡੇ ਕੋਲ ਨਹੀਂ, ਨਾ ਉਹਨਾਂ ਕੋਲ ਕਿਸੇ ਇਨਕਮ ਦਾ ਸੋਰਸ ਆ, ਨਾ ਉਹਨਾਂ ਕੋਲ ਪੈਲੀਆਂ ਨੇ, ਤੇ ਵਿਚਾਰੇ ਰਾਸ਼ਨ ਨੂੰ ਤਰਸਦੇ।
ਜੀ। ਸਰ ਪਿੰਡਾਂ ਦੇ ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਆ ਕਿ ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਆ, ਸੋ ਉਹਨਾਂ ਦਾ ਪੈਸਾ ਵੀ ਬਰਬਾਦ ਹੁੰਦਾ ਤੇ ਸਮਾਂ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ ਤੁਸੀਂ ਇੱਕ ਯੂਥ ਸਰਪੰਚ ਚੁਣੇ ਗਏ ਹੋ?
ਮੈਂ ਤੇ ਜੀ ਹੁਣ ਤੱਕ ਚਲੋ ਜਿਹੜਾ ਪਿੰਡ 'ਚ ਦੇ ਇਦਾਂ ਦਾ ਲੜਾਈ ਝਗੜੇ ਵਾਲਾ ਸਾਡੇ ਹੈ ਨਹੀਂ, ਜੇ ਛੋਟਾ ਮੋਟਾ ਲੜਾਈ ਝਗੜਾ ਹੁੰਦਾ ਤਾਂ ਉਹਨੂੰ ਘਰ ਬੁਲਾ ਲਈਦਾ, ਦੋਵਾਂ ਨੂੰ ਬੁਲਾ ਕੇ ਜਾਂ ਉਹਨਾਂ ਦੇ ਘਰ ਜਾ ਕੇ ਟਾਈਮ ਰੱਖੀਦਾ ਤੇ ਦੋਵਾਂ ਦਾ ਆਪਸ 'ਚ ਕੰਪਰੋਮਾਈਜ਼ ਕਰਾਈਦਾ ਵੀ ਨਹੀਂ ਲੜ ਕੇ ਕੀ ਲੈਣਾ, ਆਪੇ ਪ੍ਰੇਮ ਭਾਵਨਾ ਰਹੋ। ਥਾਣਿਆਂ 'ਚ ਜਾ ਕੇ ਆਪਣਾ ਟਾਈਮ ਵੀ ਜ਼ਾਹਿਰ ਕਰੋਗੇ ਤੇ ਨਾਲ ਇੱਕ ਦੂਸਰਾ ਵੀ ਆਪਣੀ ਨਮੋਸ਼ੀ ਹੁੰਦੀ ਆ, ਅੱਗੇ ਥਾਣੇਦਾਰ ਨਾਲ ਮਿਲਿਆ ਕੱਲ ਆ ਜਾਓ ਪਰਸੋਂ ਆ ਜਾਓ, ਉਹ ਵੀ ਗਲਤ ਹੋ ਜਾਂਦਾ। ਤੇ ਉਹਦੇ ਕਰਕੇ ਅਸੀਂ ਪਿੰਡ 'ਚ ਬਹਿ ਕੇ ਪਿੰਡ ਦਾ ਕੰਮ ਪਿੰਡ 'ਚ ਫੈਸਲਾ ਕਰ ਲਈਦਾ ਜੀ।
ਜੀ। ਸਰ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਵੱਲੋਂ ਸ- ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਹੁੰਦੀਆਂ, ਪਿੰਡ 'ਚ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ, ਸੋ ਕਿਵੇਂ ਦੇਖਦੇ ਹੋ ਤੁਸੀਂ?
ਵੇਖੋ ਜੀ, ਮੈਂ ਤੇ ਪੂਰੇ ਪਿੰਡ ਦੇ ਲੋਕਾਂ ਨੇ ਮੈਨੂੰ ਵੋਟਾਂ ਪਾ ਕੇ ਜਿਤਾਇਆ ਜੀ ਸਾਡੇ ਪਿੰਡ ਦਾ ਵਿਕਾਸ ਹੋਵੇ, ਤੇ ਮੈਂ ਜੇ ਧੜੇਬਾਜ਼ੀ ਰੱਖਾਂਗਾ ਤਾਂ ਕੋਈ ਫਾਇਦਾ ਨਹੀਂ। ਮੈਂ ਬਿਨਾਂ ਧੜੇਬਾਜ਼ੀ ਤੋਂ ਨਿਡਰ ਹੋ ਕੇ ਹਰ ਇੱਕ ਦੇ ਘਰ ਜਾ ਕੇ ਸਰਕਾਰੀ ਸਹੂਲਤਾਂ ਉਹਨਾਂ ਦੇ ਘਰ ਘਰ ਜਾ ਕੇ ਪਹੁੰਚਾ ਰਿਹਾ ਜੀ, ਤੁਸੀਂ ਆਹ ਕੰਮ ਕਰੋ, ਤੁਹਾਡੇ ਲਈ ਆਹ ਵਾ, ਆਧਾਰ ਕਾਰਡ ਨਹੀਂ ਤੁਹਾਡਾ ਅਪਡੇਟ ਹੈਗਾ, ਉਹਨੂੰ ਜਾ ਕੇ ਆਧਾਰ ਕਾਰਡ ਅਪਡੇਟ ਕਰਾਓ, ਕਿਉਂਕਿ ਤੁਹਾਨੂੰ ਅੱਗੇ ਆਉਣ ਵਾਲੀ ਦਿੱਕਤ ਨਾ ਆਵੇ। ਕੱਲ੍ਹ ਨੂੰ ਸਰਕਾਰੀ ਕੋਈ ਸਹੂਲਤ ਆਉਂਦੀ ਕਿ ਵਾਰੀ ਅਪਡੇਟ ਨਹੀਂ ਹੋਇਆ ਹੁੰਦਾ, ਦੁਬਾਰਾ ਉਹ ਕਹਿੰਦੇ ਆ ਵੀ ਜਾਓ ਜੀ ਤੁਸੀਂ ਆਹ ਕਰਾ ਕੇ ਆਓ। ਉਹ ਤੋਂ ਪਹਿਲਾਂ ਅਵੇਅਰਨੈਸ ਕਰਤਾ ਸਾਰੇ।
ਸਰ ਅ, ਕੱਚੇ ਕੋਠਿਆਂ ਦੇ ਜਿਹੜੇ ਹੁਣ ਫਾਰਮ ਭਰੇ ਜਾਂਦੇ ਨੇ, ਜੋ ਪਹਿਲੇ ਵੀ ਅ, ਕਈਆਂ ਦੇ ਆ ਚੁੱਕੇ ਨੇ, ਸੋ ਕਿੰਨੇ ਜਿਹੜੇ ਹੁਣ ਭਰੇ ਗਏ ਨੇ ਤੁਹਾਡੇ ਪਿੰਡ ਦੇ ਗਰੀਬ ਲੋਕਾਂ ਦੇ ਜਿਹੜੇ ਤੇ ਕੋਠਿਆਂ ਦੇ, ਔਰ ਕਿੰਨੇ ਜਿਹੜੇ ਆਏ ਨੇ?
ਇਹ ਜੀ ਮੈਂ ਤੇ ਇਸ ਵਾਰੀ ਪੂਰੇ ਪਿੰਡ ਦੇ ਜਿੰਨੇ ਵੀ ਕੱਚੇ ਕੋਠੇ ਸੀ, ਹਰ ਇੱਕ ਦੇ ਘਰ ਦੇ ਫਾਰਮ ਭਰਵਾਤੇ ਆ ਜੀ। ਪਹਿਲਾਂ ਕਿ ਕੀ ਹੋਇਆ ਦਾ ਕਿ ਇਹਦੇ ਭਰੇ ਜਾਂ ਨਹੀਂ ਭਰੇ ਜਾਂ ਪੈਸੇ ਆਏ ਦਾ ਉਸ ਚੀਜ਼ ਦਾ ਨਹੀਂ ਪਤਾ, ਪਰ ਹੁਣ ਮੈਂ ਇੱਕ ਧੜੇਬਾਜ਼ੀ ਤੋਂ ਅਲੱਗ ਉੱਠ ਕੇ ਹਰ ਇੱਕ ਦੇ ਘਰ ਘਰ ਜਾ ਕੇ ਉਹਨਾਂ ਦੇ ਫਾਰਮ ਭਰਵਾਤੇ ਜੀ, ਭਰੋ ਜ਼ਰੂਰ।
ਜੀ। ਸਰ ਕਿਹੜਾ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਤੁਹਾਡੀ ਅਗਵਾਈ 'ਚ ਹੁਣ ਜਿਹੜਾ ਕਰਵਾਇਆ ਜਾਣਾ ਪਿੰਡ ਦੇ ਵਿੱਚ ਵਿਕਾਸ ਜਿਹੜਾ?
ਮੈਂ ਜੀ ਹੁਣ ਸਭ ਤੋਂ ਪਹਿਲਾਂ ਤੇ ਸਾਡੇ ਪਿੰਡ ਦੇ ਵਿੱਚ ਛੱਪੜ ਦੀ ਦਿੱਕਤ ਆ, ਜਿਹੜੀ ਛੱਪੜ ਦੀ ਆ ਉਹਦੀ ਸਾਫ਼ ਸਫਾਈ ਕਰਵਾ ਕੇ ਉੱਥੇ ਅਸੀਂ ਸੀਚੇਵਾਲ ਜਿਹੜਾ ਪ੍ਰੋਜੈਕਟ ਆ ਉਹ ਲਵਾਵਾਂਗੇ। ਪਿੰਡ 'ਚ ਜਿਹੜਾ ਉੱਥੇ ਬਿਮਾਰੀਆਂ ਇੰਨੀਆਂ ਫੈਲਣ ਦਾ ਡਰ ਆ ਕਿ ਅੱਜ ਤੱਕ 10-15 ਸਾਲਾਂ ਦੇ ਵਿੱਚ ਛੱਪੜ ਦਾ ਕੁਝ ਨਹੀਂ ਹੋਇਆ ਜੀ। ਉਹਦਾ ਨਾਂ ਨਿਕਾਸ ਹੈਗਾ ਵਾ ਤੇ ਨਾਲੀਆਂ ਦਾ ਡਾਫਾਂ ਲੱਗੀਆਂ ਨੇ, ਤੁਸੀਂ ਵੇਖ ਵੀ ਸਕਦੇ ਜਾਣ ਲੱਗੇ ਭਾਵੇਂ, ਪਰ ਉਹ ਬਹੁਤ ਬੁਰਾ ਹਾਲ ਆ। ਉਹ ਕਰਵਾਉਣਾ ਚਾਹੁੰਦਾ ਪਹਿਲਾਂ ਉਹ ਹੋ ਜੇ, ਪੀਣ ਨੂੰ ਸਾਫ਼ ਪਾਣੀ ਮਿਲੇ ਲੋਕਾਂ ਨੂੰ, ਇਹ ਚੀਜ਼ ਦੀ ਗੱਲ ਕਰੀਏ।
ਸਰ ਸਰ ਪੰਜਾਬ ਸਰਕਾਰ ਨਸ਼ਿਆਂ ਖਿਲਾਫ ਪ੍ਰਤੀ ਜੋ ਕਦਮ ਚੁੱਕਿਆ, ਸੋ ਹਾਈ ਕੋਰਟ ਨੇ ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਸ਼ਲਾਘਾ ਕੀਤੀ ਆ ਕਿ ਬਹੁਤ ਵਧੀਆ ਟਾਪਾ, ਸੋ ਕੀ ਕਹਿਣਾ ਚਾਹੋਗੇ?
ਇਹ ਜੀ ਸਰਕਾਰ ਨੇ ਤੇ ਮੈਂ ਕਿਹਾ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਇਤਿਹਾਸ 'ਚ ਏਡਾ ਵੱਡਾ ਕਦਮ ਚੁੱਕਿਆ ਗਿਆ ਜੇ ਕਿਸੇ ਸਰਕਾਰ ਨੇ ਚੁੱਕਿਆ ਜੀ। ਇਹ ਸਰਕਾਰ ਦਾ ਅਸੀਂ ਬਹੁਤ ਹੀ ਧੰਨਵਾਦੀ ਹਾਂ ਕਿ ਬੱਚੇ ਨੌਜਵਾਨ ਇੱਕ ਛੇਵਾਂ ਦਰਿਆ ਹੀ ਪੰਜਾਬ 'ਚ ਚੱਲ ਗਿਆ ਸੀ ਇਹ ਨਸ਼ੇ ਦਾ, ਜਿਹਦੇ ਕਰਕੇ ਨਸ਼ਾ ਦੂਰ ਕਰਨ ਲਈ ਸਰਕਾਰ ਨੇ ਕੀ ਕੁਛ ਨਹੀਂ ਉਪਰਾਲੇ ਕੀਤੇ। ਅਸੀਂ ਇਹ ਚੀਜ਼ ਲਈ ਤਾਂ ਬਹੁਤ ਧੰਨਵਾਦੀ ਹਾਂ ਸਰਕਾਰ ਦਾ ਵੀ ਇਹ ਹੋਣਾ ਚਾਹੀਦਾ ਜੀ।
ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਮੈਂ ਪਿੰਡ ਵਾਲਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਜੀ, ਪਿਆਰ ਨਾਲ ਰਹੋ ਪੂਰੇ ਪਿੰਡ 'ਚ। ਇੱਕ ਮੈਂ ਹੀ ਨਹੀਂ ਸਰਪੰਚ, ਤੁਸੀਂ ਸਾਰੇ ਸਰਪੰਚ ਹੋ, ਤੇ ਨਾਲ ਹੋ ਕੇ ਮੇਰੇ ਸਾਥ ਦਿਓ, ਪਿੰਡ ਦਾ ਇੱਕ ਵਿਕਾਸ ਕਰਕੇ ਦਈਏ। ਜਿੱਥੇ ਲੋੜ ਆ, ਲੇਬਰ ਨਹੀਂ ਲੱਭਦੀ ਸਾਨੂੰ, ਤੇ ਅਸੀਂ ਆਪ ਹੀ ਬੂਟਿਆਂ ਦਾ ਲਾਈਏ, ਸੜਕਾਂ ਤੇ ਹਰਿਆਲੀ ਕਰੀਏ। ਜਿੱਦਾਂ ਦੀ ਹੁਣ ਗਰਮੀ ਵੇਖੋ ਪੈ ਰਹੀ ਹੈ ਜੀ, ਇਹ ਅਪ੍ਰੈਲ ਮਹੀਨਾ ਚੜਿਆ ਵਾ, ਤੇ ਉਹਦੇ ਕਰਕੇ ਇੱਕ ਸਾਥ ਦੋ, ਸਾਫ਼ ਸਫਾਈ ਆਪਣੀ ਰੱਖੀਏ, ਆਲਾ ਦੁਆਲਾ ਸਾਫ਼ ਰੱਖੀਏ, ਇੱਕ ਮਿਲ ਜੁਲ ਕੇ ਕੰਮ ਕਰੀਏ। ਇਹ ਨੀ ਵੀ ਆਹ ਗਲੀ 'ਚ ਕੂੜਾ ਲੱਗਾ ਵਾ ਤੇ ਇਹ ਉਹਦਾ ਬੂਹਾ ਵਜਾਉਂਦਾ ਵਾ, ਆਪੇ ਹੀ ਰਲ ਮਿਲ ਕੇ ਇੱਕ ਕੰਮ ਕਰੀਏ, ਸੰਯੋਗ ਨਾਲ ਚੱਲੀਏ ਤੇ ਬਹੁਤ ਹੀ ਵਧੀਆ ਪਿੰਡ ਸਵਰਗ ਬਣ ਸਕਦਾ ਜੀ।